ਪੰਜਾਬ ਭਰ ਤੋਂ ਲੋਕ ਮਦਦ ਲਈ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਪਹੁੰਚ ਰਹੇ ਹਨ, ਕਿਉਂਕਿ ਹੜ੍ਹਾਂ ਦੇ ਪਾਣੀ ਨੇ ਕਈ ਪਿੰਡਾਂ ਵਿੱਚ ਤਬਾਹੀ ਮਚਾਈ ਸੀ, ਜਿਸ ਕਾਰਨ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਵੱਖ-ਵੱਖ ਸੰਸਥਾਵਾਂ ਪਹੁੰਚ ਰਹੀਆਂ ਨੇ, ਜਿਸ ਵਿੱਚ ਤੇਰੀ ਓਟ ਆਸ਼ੀਆਨਾ ਸਾਂਝ ਚੈਰੀਟੇਬਲ ਸੁਸਾਇਟੀ ਅਤੇ EMC group ਵੱਲੋਂ ਡਾਕਟਰ ਰਿਸ਼ਵ ਅਰੋੜਾ, ਭੁਪਿੰਦਰ ਸਿੰਘ ਨੇ ਅਜਨਾਲਾ ਦੇ ਪਿੰਡ ਲੱਖੋਵਾਲ ਵਿੱਚ ਹੜ੍ਹ ਪ੍ਰਭਾਵਿਤ ਖੇਤਰ ਵਿੱਚ ਪਹੁੰਚੇ ਅਤੇ ਸਥਾਨਕ ਲੋਕਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਅਤੇ ਜਾਨਵਰਾਂ ਲਈ ਚਾਰਾ ਵੰਡਿਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਡਾਕਟਰ ਰਿਸ਼ਵ ਅਰੋੜਾ ਅਤੇ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਕਿ ਹੜ੍ਹ ਪ੍ਰਭਾਵਿਤ ਖੇਤਰ ਪਿੰਡ ਲੱਖੋਵਾਲ ਵਿੱਚ ਡਾਕਟਰੀ ਸਹਾਇਤਾ ਦੀ ਸਭ ਤੋਂ ਵੱਧ ਲੋੜ ਹੈ, ਜਿਸ ਦੇ ਮੱਦੇਨਜ਼ਰ ਰਾਹਤ ਸਮੱਗਰੀ ਦੇ ਨਾਲ ਨਾਲ ਲੋਕਾਂ ਨੂੰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਭੁਪਿੰਦਰ ਸਿੰਘ ਹੈ ਔਰ ਸਾਡੀ ਛੋਟੀ ਜੀ ਸੰਸਥਾ ਸਾਂਝ ਚੈਰੀਟੇਬਲ ਸੁਸਾਇਟੀ, ਜੋ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਓਟ ਆਸ਼ੀਆਨਾ ਓਲਡ ਏਜ ਹੋਮ ਪਿੰਡ ਗਦਲੀ, ਜ਼ਿਲ੍ਹਾ ਅੰਮ੍ਰਿਤਸਰ ਚਲਾਇਆ ਜਾ ਰਿਹਾ ਹੈ। ਔਰ ਸਾਡੀ ਸੰਸਥਾ ਵੱਲੋਂ ਅੱਜ ਮੈਡੀਕਲ ਦੀ ਸਹੂਲਤ ਔਰ ਫਲ ਫਰੂਟ ਤੇ ਪਾਣੀ ਦੀਆਂ ਜਿਹੜੀਆਂ ਉਹ ਅਸੀਂ ਕਾਫੀ ਤਾਦਾਦ ਦੇ ਵਿੱਚ ਪੇਟੀਆਂ ਲੈ ਕੇ ਪਹੁੰਚੇ ਹਾਂ, ਡਾਕਟਰਾਂ ਦੀ ਟੀਮ ਲੈ ਕੇ ਪਹੁੰਚੇ ਹਾਂ। ਤੇ ਇੱਥੇ ਆ ਕੇ ਸਾਨੂੰ ਪਤਾ ਲੱਗਾ ਹੈ ਲੱਖੋਵਾਲ ਪਿੰਡ ਦੇ ਵਿੱਚ ਬਹੁਤ ਸਾਰੀ ਮੈਡੀਸਨ ਦੀ, ਮੈਡੀਕਲ ਸਹੂਲਤ ਦੀ ਲੋੜ ਸੀ। ਸੋ ਸਾਨੂੰ ਅੱਜ ਸਵੇਰੇ ਪਤਾ ਲੱਗਾ ਸੀ, ਅਸੀਂ ਉਸੇ ਵੇਲੇ ਹੀ ਇੱਧਰ ਨੂੰ ਲੱਖੋਵਾਲ ਪਿੰਡ ਨੂੰ ਅਸੀਂ ਆਏ। ਅੱਜ ਜਦੋਂ ਆ ਕੇ ਵੇਖਿਆ ਤੇ ਬਹੁਤ ਸਾਰੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਸੀ। ਕਿਸੇ ਨੂੰ ਬੁਖਾਰ ਚੜਿਆ ਹੋਇਆ ਸੀ, ਦਵਾਈ ਨਹੀਂ ਸੀ ਕੋਲ, ਕਿਸੇ ਕਿਸੇ ਨੂੰ ਕੋਈ ਪ੍ਰੋਬਲਮ ਸੀ, ਕਿਸੇ ਨੂੰ ਕੋਈ ਪ੍ਰੋਬਲਮ, ਔਰ ਨਾਲ ਨਾਲ ਮੈਡੀਸਨ ਦਿੱਤੀ ਜਾ ਰਹੀ ਹੈ। ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਦੇਖੇ ਨੇ, ਕਿੰਨੇ ਕੁ ਇੱਥੇ ਲੋਕਾਂ ਦੀ ਹਾਲਾਤ ਮਾੜੇ ਦੇਖੇ ਆ?
ਬਹੁਤ ਵੱਡਾ ਨੁਕਸਾਨ ਜੇ ਅਸੀਂ ਜਾਣੀਏ ਕਿ ਜਿਹੜੀ ਪੁੱਤਾਂ ਨਾਲੋਂ ਵੱਧ ਕੇ ਪਿਆਰ ਨਾਲ ਪਾਲੀ ਹੋਈ ਫਸਲ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਕਿਸਾਨ ਵੀਰਾਂ ਨੇ ਰਾਤ ਪਾਣੀ ਦੇ ਦੇ ਕੇ ਬੜੀ ਮੁਸ਼ਕਲ ਦੇ ਨਾਲ ਪਾਲੀ ਹੋਈ ਜਿਹੜੀ ਖੇਤੀ ਹੈ, ਝੋਨਾ ਜਿਹੜਾ ਹੈ, ਬਹੁਤ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ, ਫਸਲ ਹੈ, ਉਹ ਖਰਾਬ ਹੋ ਚੁੱਕੀ ਹੈ। ਤਾਂ ਮਨ ਦਰਵਿਆ ਗਿਆ ਇੱਥੇ ਆ ਕੇ ਕਿ ਵਾਕਿਆ ਜਿਹੜੇ ਲੋਕ ਨੇ, ਇਹ ਕਿੱਡੀ ਵੱਡੀ ਇਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਇਹਨਾਂ ਦੇ ਚਿਹਰਿਆਂ ਦੇ ਉੱਪਰ ਸਾਨੂੰ ਇਹਨਾਂ ਵੱਲ ਵੇਖ ਵੇਖ ਕੇ ਸਾਡਾ ਦਿਲ ਦਰਵਿਆ ਜਾਂਦਾ ਹੈ, ਅੱਖਾਂ 'ਚੋਂ ਪਾਣੀ ਆਉਂਦਾ ਹੈ। ਪਰ ਇਹਨਾਂ ਦੇ ਇੰਨੇ ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ ਵਿੱਚ ਨੇ ਔਰ ਹੱਸ ਖੇਡ ਕੇ ਸਾਰਿਆਂ ਦਾ welcome ਕਰਦੇ ਨੇ। ਬਹੁਤ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋਇਆ ਹੈ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਡਾਕਟਰ ਰਿਸ਼ਵ ਹੈ, ਮੈਂ ਡਾਇਰੈਕਟਰ EMC ਹਸਪਤਾਲ ਹਾਂ ਤੇ ਸਾਡੇ 11 ਹਸਪੀਟਲ ਨੇ ਜੀ ਪੰਜਾਬ ਜ਼ਿਲ੍ਹੇ 'ਚ, ਸਾਰੇ ਬਾਰਡਰ ਜ਼ਿਲ੍ਹੇ ਦੇ ਹਸਪਤਾਲ ਨੇ। ਤੇ ਸਾਰੇ ਬਾਰਡਰ ਜ਼ਿਲ੍ਹਿਆਂ 'ਚ ਹੜ੍ਹ ਆਇਆ ਪਿਆ ਜੀ ਤੇ ਸਾਡੀਆਂ ਟੀਮਾਂ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਧਾਰੀਵਾਲ, ਬਟਾਲਾ, ਅੰਮ੍ਰਿਤਸਰ, ਈਵਨ ਕਿ ਅਜਨਾਲਾ, ਸਭ ਜਗ੍ਹਾ ਡਿਪਿਊਟ ਨੇ ਜੀ।
ਤੇ ਕਿਸ ਤਰ੍ਹਾਂ ਦੀ ਸੇਵਾ ਕੀਤੀ ਗਈ? ਇਲਾਕੇ ਦੇ ਕੀ ਹਾਲਾਤ ਨੇ? ਤੁਸੀਂ ਇਹ ਜ਼ੀਰੋ ਗਰਾਊਂਡ ਰਿਪੋਰਟ ਪਹੁੰਚੇ ਨਾ, 4 ਦਿਨ ਹੋ ਗਏ ਨੂੰ, ਕੀ ਹਾਲਾਤ ਦੇਖੇ ਇਲਾਕੇ ਦੇ?
ਦੇਖੋ ਜੀ, ਪਰਸੋਂ ਅਸੀਂ ਅਟੌਰ ਵਿੱਚ ਗਏ ਸੀਗੇ ਤੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ। 12-12 ਫੁੱਟ ਪਾਣੀ ਜਿਹੜਾ ਹੈ ਉਹ ਪੈਲੀਆਂ 'ਚ ਆ ਚੁੱਕਿਆ ਹੈਗਾ। ਤੇ ਗੱਡੀ ਤਾਂ ਦੂਰ ਦੀ ਗੱਲ ਹੈ, ਅਟੌਰ ਵੀ ਜਿਹੜਾ ਸੀ ਔਖਾ ਹੀ ਚੱਲ ਰਿਹਾ ਸੀ।
ਤੇ ਅਸੀਂ ਜਾ ਜਾ ਕੇ ਆਪ ਜਿਹੜੀ ਮੈਡੀਕਲ ਕਿੱਟਾਂ ਜਿਹੜੀ ਬਣਾ ਕੇ ਲਿਆਏ ਆ, ਉਹ ਵੰਡੀਆਂ, ਨਾਲ ਦੇ ਨਾਲ ਦਵਾਈਆਂ ਵੰਡ ਰਹੇ ਆ ਤੇ ਨਾਲ ਦੇ ਨਾਲ ਜਿਹੜੇ ਰਸ ਨੇ। ਸੋ ਰਾਸ਼ਨ ਤਾਂ ਬਹੁਤ ਜ਼ਿਆਦਾ ਪੰਜਾਬੀਅਤ ਕਰਕੇ ਲੋਕ ਪਹੁੰਚੀ ਜਾ ਰਹੇ, ਕੋਈ ਮੋਗੇ ਤੋਂ ਟਰਾਲੀ ਲਿਆ ਰਿਹਾ, ਕੋਈ ਕਿੱਥੋਂ ਟਰਾਲੀ ਲਿਆ ਰਿਹਾ। ਸੋ ਰਾਸ਼ਨ ਜਿਹੜਾ ਉਹ ਚੰਗੇ ਹੱਥ ਪਹੁੰਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਾੜੇ ਹੱਥ ਜਾਊਗਾ, ਲੋਕੀ ਉਹਨੂੰ ਸਟੋਰ ਵੀ ਕਰੀ ਜਾਂਦੇ ਆ। ਸੋ ਹੁਣ ਤਾਂ ਪਾਣੀ ਚੜ੍ਹਿਆ, ਜਦੋਂ ਇਹ ਪਾਣੀ ਲੱਥਣਾ, ਇਹ ਤੋਂ ਬਾਅਦ ਬਿਮਾਰੀਆਂ ਫੈਲਣੀਆਂ। ਸੋ ਉਹ ਤੋਂ ਡਰਨ ਦੀ ਗੱਲ ਆ। ਹੁਣ ਤਾਂ ਇਹ ਸਾਂਭ ਲੈਣਗੇ, ਪਰ ਜਦੋਂ ਬਿਮਾਰੀ ਜਿੱਦਾਂ ਚਿਕਨਗੁਨੀਆ ਹੋ ਗਿਆ, ਡੇਂਗੂ, ਮਲੇਰੀਆ, ਇਹ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਉਹ ਫੈਲਣੀਆਂ, ਉਹ ਸਭ ਤੋਂ ਖਤਰਨਾਕ ਟਾਈਮ ਹੈ। ਤੇ ਮੇਰੀ ਬੇਨਤੀ ਆ ਕਿ ਹੋਰ ਵੀ ਹਸਪਤਾਲਾਂ ਨੂੰ, ਕਿ ਡਾਕਟਰਾਂ ਨੂੰ, ਕਿ ਤੁਸੀਂ ਅੱਗੇ ਵੱਧ ਚੜ੍ਹ ਕੇ ਆਓ ਤੇ ਮਨੁੱਖਤਾ ਦੀ ਸੇਵਾ ਕਰੋ।
ਡਾਕਟਰ ਸਾਹਿਬ, ਲੋਕ ਅਸੀਂ ਦੇਖਿਆ ਡਾਕਟਰ ਦੇ ਜ਼ਿਆਦਾਤਰ ਹਸਪਤਾਲ ਪੈਸੇ ਕਮਾ ਰਹੇ ਨੇ ਵੀ ਉਹਨਾਂ ਦਾ ਟਾਈਮ ਨੋਟਾਂ ਕਮਾਉਣ ਦਾ ਵਾ। ਤੁਸੀਂ ਇਹ ਲੋਕਾਂ ਦੇ ਵਿੱਚ ਰਹੇ ਹੋ, ਤੁਹਾਡੇ ਮਨ 'ਚ ਕਿੱਦਾਂ ਵਿਚਾਰ ਹੈ ਇੱਥੇ ਆਉਣ ਦਾ?
ਜਿੱਦਾਂ ਕਿ ਅੱਜ ਤੁਸੀਂ ਮੇਰਾ ਬਾਈਟ ਲੈ ਰਹੇ ਹੋ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਕਿਸੇ ਹੋਰ ਨੂੰ ਇਹ ਮੇਰੀ ਜਿਹੜੀ ਹੈ ਮੈਂ ਬਾਈਟ ਦੇ ਰਿਹਾ ਪਹੁੰਚੇਗੀ। ਇਸ ਤਰ੍ਹਾਂ ਹੀ ਮੈਂ ਕਿਸੇ ਹੋਰ ਦੀ ਦੇਖੀ ਤੇ ਮੈਨੂੰ ਵੀ ਉਤਸ਼ਾਹ ਆਇਆ ਕਿ ਮੈਨੂੰ ਆਪ ਜਾਣਾ ਚਾਹੀਦਾ। ਅੱਜ ਮੇਰਾ ਚੌਥਾ ਦਿਨ ਹੈ ਜੀ, ਮੈਂ ਅਜਨਾਲੇ ਦੇ ਬਾਕੀ ਪਿੰਡਾਂ ਵਿੱਚ ਵੀ ਫਿਰ ਆਇਆ, ਅੱਜ ਮੈਂ ਬਾਬਾ ਜੀ ਨੇ ਇੱਥੇ ਆਇਆ ਜੀ।
ਅਸੀਂ ਦੇਖਿਆ ਡਾਕਟਰ ਜਿਹੜੇ ਨੇ ਰੱਬ ਰੂਪ ਮੰਨਿਆ ਜਾਂਦਾ ਵਾ। ਅਸੀਂ ਦੇਖਿਆ ਡਾਕਟਰ ਨੂੰ ਜੇ ਕੋਈ ਹੱਥ ਹੀ ਮਿਲਾ ਦੇਣਾ ਤੇ ਡਾਕਟਰ ਸੈਨੀਟਾਈਜ਼ਰ ਨਾਲ ਹੱਥ ਧੋਣ ਲੱਗ ਪੈਂਦਾ, ਇਹ ਤਾਂ ਹਾਲਾਤ ਹੋ ਗਏ। ਅੱਜ ਤੁਸੀਂ ਲੋਕਾਂ ਦੇ ਵਿੱਚ ਰਹੇ ਹੋ, ਕੀ ਕਹਿਣਾ ਚਾਹੋਗੇ?
ਇਸੇ ਦੇਖੋ, ਪੰਜਾਬੀ ਜਿਹੜੇ ਨੇ ਇਹਨਾਂ ਨੂੰ ਇਨਫੈਕਸ਼ਨ ਕੋਈ ਨਹੀਂ ਹੋ ਸਕਦੀ, ਇਹਨਾਂ ਕੋਵਿਡ ਦਾ ਵੇਲਾ ਵੀ ਸਹਾਰਿਆ। ਸੋ ਇਹ ਚੀਜ਼ਾਂ ਹਸਪਤਾਲਾਂ ਵਾਸਤੇ ਹੁੰਦੀਆਂ, ਪੰਜਾਬੀਅਤ ਨੂੰ ਤੇ ਪੰਜਾਬੀਆਂ ਨੂੰ ਇਸ ਚੀਜ਼ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਤੁਹਾਡੇ ਹਸਪਤਾਲ ਵੱਲੋਂ ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਜੀ ਹੜ੍ਹ ਪੀੜਤਾਂ ਵਾਸਤੇ?
ਇਹ ਜੀ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਾਡੀਆਂ 10 ਟੀਮਾਂ ਜਿਹੜੀਆਂ ਉਹ ਡਿਪਲੋਏ ਨੇ ਤੇ ਸਾਰੀਆਂ ਸੇਵਾ ਮੈਡੀਕਲ ਸੇਵਾਵਾਂ ਕਰ ਰਹੀ ਹੈ। ਅਸੀਂ ਮੈਡੀਕਲ ਸੇਵਾਵਾਂ ਫੋਕਸ ਰੱਖਿਆ ਕਿਉਂਕਿ ਹਰ ਬੰਦਾ ਜੇ ਆਪਣਾ ਕੰਮ ਕਰੇਗਾ ਤਾਂ ਹੀ ਗੱਲ ਬਣੇਗੀ।
ਕਿੰਨੇ ਪਿੰਡਾਂ ਦਾ ਦੌਰਾ ਕਰ ਚੁੱਕੇ ਤੇ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਦਵਾਈਆਂ ਸਪਲਾਈ ਕੀਤੀ?
ਇਹ ਮੇਰਾ ਪੰਜਵਾਂ ਪਿੰਡ ਹੈ ਜੀ ਅਜਨਾਲੇ ਦਾ।
ਅੱਛਾ ਜੀ।
ਡਾਕਟਰ ਸਾਹਿਬ, ਜਿਹੜਾ ਪਾਣੀ ਆ, ਇਹਦੇ ਨਾਲ ਕਿਹੜੀ ਕਿਹੜੀ ਬਿਮਾਰੀ ਲੱਗ ਸਕਦੀ ਹੈ? ਕਿਉਂਕਿ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਨਹੀਂ ਹੈਗੇ ਤੇ ਲੋਕਾਂ ਨੂੰ ਤੁਸੀਂ ਥੋੜਾ ਜਾਗਰੂਕ ਕਰੋ ਜੀ।
ਬਿਲਕੁਲ ਜੀ, ਇਹ ਜਿਹੜਾ ਪਾਣੀ ਹੈ, ਇਹ ਤੋਂ ਬਾਅਦ ਜੀ ਜਿਹੜਾ ਡੇਂਗੂ ਮਲੇਰੀਆ ਹੈ ਇਹ ਜ਼ਿਆਦਾ ਫੈਲਣਾ, ਨਾਲੇ ਸਕਿਨ ਦੀ ਪ੍ਰੋਬਲਮ ਆ ਜਿਹੜੀਆਂ ਖਾਰਸ਼ ਆ ਇਹ ਜ਼ਿਆਦਾ ਫੈਲਣੀ ਹੈ, ਸਕੇਬੀਜ਼, ਸਕਿਨ ਦੀ ਪ੍ਰੋਬਲਮ ਆ, ਬਿਮਾਰੀਆਂ ਚਿਕਨਗੁਨੀਆ, ਡੇਂਗੂ, ਮਲੇਰੀਆ, ਟਾਈਫਾਇਡ, ਇਹ ਤਰ੍ਹਾਂ ਦੀ ਜਿਹੜੀ ਬਿਮਾਰੀਆਂ ਇਹ ਜ਼ਿਆਦਾ ਫੈਲਣਗੀਆਂ ਜੀ।
ਤੁਹਾਡੇ ਵੱਲੋਂ ਕੋਈ ਕੈਂਪ ਲਗਾਏ ਜਾਣਗੇ, ਕਿਉਂਕਿ ਜੇ ਪਾਣੀ ਦਾ ਲੈਵਲ ਘਟਦਾ ਜਾ ਰਿਹਾ ਵਾ?
ਬਿਲਕੁਲ ਜੀ, ਰੈਗੂਲਰ ਕੈਂਪ ਲਾਏ ਜਾ ਰਹੇ ਹੈ। ਪਾਣੀ ਹਜੇ ਤੱਕ ਤਾਂ ਫਿਲਹਾਲ ਘਟਦਾ ਨਜ਼ਰ ਸਾਨੂੰ ਆ ਨਹੀਂ ਰਿਹਾ ਕਿਉਂਕਿ ਬਰਸਾਤ ਬੰਦ ਨਹੀਂ ਹੋ ਰਹੀ, ਪਿੱਛੋਂ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਲਗਾਤਾਰ। ਸੋ ਪੈਲੀਆਂ ਹਜੇ ਵੀ ਡੁੱਬੀਆਂ ਪਈਆਂ।
ਠੀਕ, ਲੋਕਾਂ ਨੂੰ ਕੀ ਅਪੀਲ ਕਰੋ, ਕਿਸ ਤਰ੍ਹਾਂ ਬਚਣ ਦੀ ਲੋੜ ਹੈ, ਕਿਸ ਤਰ੍ਹਾਂ ਦੀ ਧਿਆਨ?
ਲੋਕਾਂ ਨੂੰ ਅਪੀਲ ਤਾਂ ਇਹੋ ਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਪੰਜਾਬੀ ਨੇ ਜਿਨ੍ਹਾਂ ਨੇ ਸੇਵਾ ਕਰਨੀ ਹੈ ਉਹ ਵੱਧ ਚੜ੍ਹ ਕੇ ਇੱਥੇ ਪਹੁੰਚਣ, ਡਾਕਟਰੀ ਪੇਸ਼ੇ ਦੇ ਲੋਕ, ਹਸਪਤਾਲਾਂ ਦੇ ਲੋਕ ਇੱਥੇ ਪਹੁੰਚਣ, ਸੋ that ਮਨੁੱਖਤਾ ਦੀ ਸੇਵਾ ਹੋਏ। ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਲੋਕੀ ਦਵਾਈਆਂ ਪਿੱਛੇ ਦਵਾਈਆਂ ਲੈਣ ਆ ਰਹੇ ਨੇ, ਕਿਸੇ ਨੂੰ ਬੁਖਾਰ ਹੈ, ਕਿਸੇ ਦੀ ਸ਼ੂਗਰ ਵਧੀ ਹੈ। ਸੋ ਇਸ ਤਰ੍ਹਾਂ ਹੀ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ ਜੀ।